ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ।
ਵੀ ਭਾਂਡੇ ਮਾਂਜੇ ਪਏ ਨੇ ਹੈਂ?
ਪਤਾ। ਤੜਕੇ ਦੇਖੇ ਤੇ।
ਚੇ ਜੇ ਕਿਤੇ ਮੰਮੀ ਉੱਠਣ ਸਾਹਿਬ ਦੇਖ ਲਈ, ਮੰਮੀ ਪਾਰਾ ਵੱਜਣਾ ਦੀ ਉੱਤੇ ਜਿਹੜੇ ਹਿਸਾਬ ਨਾਲ ਖਲਾਰਾ ਪਾਇਆ ਪਿਆ ਸੀ।
ਆਣ ਕੇ ਮਾਂ ਨੂੰ ਕਹਿੰਦੇ ਆ ਕਿ ਮੈਂ ਭਾਂਡੇ ਸਾਫ਼ ਕਰ ਆਇਆ, ਮਾਂਜ ਆਇਆ ਵਾਂ, ਤੇ ਆਹ ਹਾਲ ਆ ਲੋਕਾਂ ਦਾ, ਦੇਖ ਲਓ। ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ। ਮਤਲਬ ਕਿ ਜਨਾਨੀਆਂ ਨੂੰ ਰੱਖਿਆ ਰੀਲਾਂ ਤੇ ਨਚਾਉਣ ਵਾਸਤੇ ਤੇ ਆਵੇ ਬੈਠੇ ਆ ਘਰ ਦੇ ਕੰਮਾਂ ਕੰਮ ਕਰਨ ਵਾਸਤੇ। ਡੰਗਰ, ਇੱਕ ਨੰਬਰ ਦੇ ਡੰਗਰ ਲੋਕ।
ਸੱਚ ਕੋਣ ਜਾਇਆ ਕਰਨਾ ਹੈ?
ਮੰਮੀ ਕਹਿੰਦੀ ਆਪਾਂ ਮੰਮੀ ਕਹਿੰਦੀ ਆਪਾਂ ਛਿੱਟੇ ਚੁੱਕਣ
ਹਾਂ, ਹੈਲੋ, ਕੌਣ ਕਹਿੰਦਾ?
ਦੋ ਕਾਊਂਟਰ ਕਾਊਂਟਰ ਹੀ ਕਰ ਦੂੰ।
ਹਾਂ।
समझ रहे हो? समझ रहे हो आप? समझ।
ਚੁੱਕੇ ਨੇ।
ਫਿਰ ਕਹਿ ਦਿੰਦਾ ਸੌਰੀ ਪੀੜੀ।
ਸਾਰੀ ਪੀ ਗਈ। ਹੁਣ ਇਹਨੂੰ ਇੰਨਾ ਦਿਨ ਤਾਂ ਹੋ ਗਿਆ। ਸਾਰੀ ਪੀਣ ਦਾ ਮਤਲਬ ਕੀ ਹੈ? ਸਾਰੀ ਪੀ ਜਿਆ ਕਰਨਾ, ਜਦੋਂ ਇੱਕ ਵਾਰ ਖੁੱਲ ਗਈ ਫਿਰ ਲੈ।
ਬੈਠ ਗਈ ਮਾਂ, ਗੋਡੇ ਤਾਂ ਪਹਿਲੀ।
ਤੈਨੂੰ ਤਾਂ ਬੱਠ- ਬੱਠਲ ਚ ਪਾ ਕੇ ਦੇਣੀ ਬੂਆ, ਇਹ ਨਹੀਂ।
ਆਹ ਬੋਲਣ ਦਾ ਤਰੀਕਾ ਦੇਖ ਲਓ, ਪੜ੍ਹੇ ਲਿਖੇ ਸਮਝਦੇ ਆਪਣੇ ਆਪ ਨੂੰ ਡੰਗਰ ਵਲੋਗਰ। ਆਪਣੀ ਮਾਂ ਨੂੰ ਕਹਿੰਦੇ ਆ ਕਿ ਇਹਨੂੰ ਤਾਂ ਬੱਠਲ ਦੇ ਵਿੱਚ ਪਾ ਕੇ ਦਿਓ। ਮਤਲਬ ਕਿ ਤੁਹਾਡੇ ਘਰਾਂ ਦੇ ਵਿੱਚ ਇੱਦਾਂ ਆਪਣੇ ਮਾਂ ਪਿਓ ਨੂੰ ਬੋਲਦੇ ਜੇ ਕਿ ਤੁਹਾਨੂੰ ਬ- ਬੱਠਲ ਦੇ ਵਿੱਚ ਪਾ ਕੇ ਦਈਏ ਚੀਜ਼ ਖਾਣ ਵਾਸਤੇ। ਜੇ ਕੋਈ ਤੁਹਾਨੂੰ ਕੋਈ ਇੱਦਾਂ ਕਵੇ ਤਾਂ ਫਿਰ ਤੁਹਾਨੂੰ ਕਿਵੇਂ ਦਾ ਲੱਗੇ? ਮਤਲਬ ਕਮ ਸੇ ਕਮ ਕਿਸੇ ਦੀ ਇੱਜ਼ਤ ਨਹੀਂ ਕਰਨੀ, ਆਪਣੇ ਮਾਂ ਪਿਓ ਦੀ ਤਾਂ ਇੱਜ਼ਤ ਕਰਨੀ ਸਿੱਖ ਲਓ ਡੰਗਰੋ। ਤੁਸੀਂ ਲੋਕਾਂ ਨੂੰ ਇਹ ਵਿਖਾਉਂਦੇ ਜੇ, ਹੱਦ ਹੋਈ ਪਈ ਤੁਹਾਡੇ ਵਾਲੀ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਕੌਣ ਆ ਮੇਰਾ ਪਤੌੜਿਓ?
ਦੁੱਧ ਪੀਂਦੀ ਆ ਬਿੱਲੀ ਨੂੰ ਪਾ ਕੇ।
ਚੱਲ ਹੇਓ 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 ਸੇ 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 ਸੇ।
ਪਹਿਲਾਂ ਮੈਂ ਕੱਚੀ ਲੱਸੀ ਕਰਕੇ ਪੀਤੀ ਆ।
ਤੇਰਾ ਤਾਂ ਸਬਰ ਹਿੱਲਿਆ ਪਿਆ। ਪਹਿਲਾਂ ਝੋਲੀ ਚ ਪਾ ਕੇ ਭੁਜੀਆ ਮਤਾ ਨਾ ਖਾਦਾ।
ਮੈਂ ਹਿੱਲੀ।
ਐ ਨਹੀਂ, ਤੈਨੂੰ ਤਾਂ ਰੱਬ ਹੀ ਰਚਾਊ। ਦਾਣਾ ਪਾਣੀ ਪੂਰਾ ਕਰਦੀ ਆਂ ਤੂੰ ਐ।
ਕਰ ਲਾਂਗੇ ਕਮਰਾ ਨਵੇਂ ਦਾ।
ਦੇਖ ਲਓ ਹੁਣ ਇਹਨਾਂ ਦੇ ਹਾਲ ਦੇਖ ਲਓ, ਅੰਨੇ ਹੋ ਗਏ ਪੈਸਿਆਂ ਦੇ ਵਿੱਚ। ਇਹਨਾਂ ਨੂੰ ਕੁਛ ਨਹੀਂ ਸਮਝ ਲੱਗਣ ਦੀ ਕਿ ਆਪਣੇ ਮਾਂ ਪਿਓ ਨੂੰ ਕਿਵੇਂ ਬੋਲਣ ਦੇ। ਆਪਣੀ ਮਾਂ ਨੂੰ ਕੀ ਇਹ ਸਮਝਦਾ, ਮੱਝ ਸਮਝਦਾ, ਉਹਨੂੰ ਪਾਣੀ ਡਾਉਂਦੇ ਆ? ਹੱਦ ਹੋਈ ਪਈ ਆ। ਉਹ ਮਤਲਬ ਪੈਪਸੀ ਖੋਲ ਕੇ ਬੈਠੀ ਆ ਤੇ ਅੱਗੇ ਤੁਸੀਂ ਦੇਖ ਹੀ ਲਿਓ ਕਲਿੱਪ ਪਿੱਛੇ ਕਰਕੇ ਕਿ ਇਹਦੀ ਬੋਲਣੀ ਦੇਖ ਲਓ ਕਿਵੇਂ ਇਹਨੂੰ ਹਿਓ ਹਿਓ ਕਹਿ ਕਰਨ ਦਿਆ, ਡੰਗਰ ਕੇ ਥਾਂ ਦਾ।
ਇੱਕ ਦਿਨ ਨਹੀਂ ਜਾਣਾ।
ਤੂੰ ਟੋਕੀ ਤੇਰੇ ਸੁੱਤੇ ਪਏ ਵਗ ਜਾ, ਬਸ ਤੈਨੂੰ ਤੋੜ ਬਲ ਕਹਿਣੀ ਨਹੀਂ। ਜਦ ਨੂੰ ਤਾਂ ਉੱਠਿਆ ਕਰਨਾ ਉਦੋਂ ਮੈਂ ਗੇੜਾ ਲੈ ਕੇ ਆਇਆ ਕਰੂੰ।
ਬਹਿ ਜਾ ਬਹਿ ਜਾ ਘਰੇ, ਲੰਗੜੀ ਇਹ ਤੁਰਿਆ ਜਾਂਦਾ ਨਹੀਂ, ਫਿਰ ਕਹਿੰਦੀ ਮੈਨੂੰ ਐ ਬੋਲਦਾ। ਤੁਰਿਆ ਤਾਂ ਤੂੰ ਸਿੱਧਾ ਨਹੀਂ ਜਾਂਦਾ।
ਡੰਗਰਾ, ਆਪਣੇ ਮਾਂ ਪਿਓ ਦਾ ਮਜ਼ਾਕ ਨਹੀਂ ਬਣਾਈਦਾ ਹੁੰਦਾ। ਤੁਹਾਡੇ ਘਰ ਘਰ ਵਿੱਚ ਜੋ ਮਰਜ਼ੀ ਹੁੰਦਾ ਹੋਵੇ, ਅਗਰ ਤੂੰ ਇਹ ਇਹ ਕੁਛ ਬੋਲਦਾ ਵੀ ਆ ਨਾ, ਤੇ ਇਹ ਲੋਕਾਂ ਦੇ ਸਾਹਮਣੇ ਲੈ ਕੇ ਨਾ ਆ। ਲੋਕਾਂ ਨੂੰ ਤੁਸੀਂ ਇਹ ਸਿੱਖਿਆ ਦਿੰਦੇ ਹੋ ਜੋ ਕਿ ਤੁਸੀਂ ਵੀ ਆਪਣੇ ਮਾਤਾ ਪਿਤਾ ਨੂੰ ਇਸ ਤਰ੍ਹਾਂ ਹੀ ਬੋਲੋ। ਤੂੰ ਕਿਤੇ ਸਾਰੀ ਉਮਰ ਜਵਾਨ ਨਹੀਂ ਰਹਿਣਾ, ਤੂੰ ਵੀ ਬੁਢਾਪੇ ਦੇ ਵਿੱਚ ਆਉਣਾ ਹੈ। ਜੇ ਤੈਨੂੰ ਕੋਈ ਤੇਰਾ ਬੱਚਾ ਤੈਨੂੰ ਕਹਿ ਦੇ ਕਿ ਕਿਵੇਂ ਵਿੰਗਾ ਟੇਢਾ ਤੁਰਦੀ, ਲੰਗੜੇ ਲੁੰਗੜੇ ਦੱਸਦੀ, ਤੇ ਤੁਹਾਨੂੰ ਕਿਵੇਂ ਦਾ ਲੱਗੂਗਾ? ਆਪਣੇ ਮਾਂ ਪਿਓ ਦੀ ਇੱਜ਼ਤ ਕਰਿਆ ਕਰੋ, ਜਿਨ੍ਹਾਂ ਦੇ ਹੁੰਦੇ ਨਹੀਂ ਉਹਨਾਂ ਨੂੰ ਪੁੱਛਿਆ ਕਰੋ। ਤੁਸੀਂ ਪਤਾ ਨਹੀਂ ਕੀ ਬਣੇ ਫਿਰਦੇ ਜੇ ਆਪਣੇ ਆਪ ਵਿੱਚ।
ਜਾਣਗੀਆਂ, ਇਹੋ ਜਿਹਾ ਕੰਮ ਨਾ ਕਰੋ ਖਿੱਚਣ ਵਾਲਾ,
ਕੰਮ ਨਾ ਕਰ, ਆਹ ਭੰਨ ਕੇ ਰੱਖੀਆਂ ਹੋਈਆਂ ਨੇ।
ਸਾਰੀਆਂ ਉੱਪਰ ਡਿੱਗਣਗੀਆਂ। ਹਾਂ, ਕਦੇ ਕੱਲ ਨੂੰ ਖਬਰ ਆਵੇ ਵੀ ਪਾਥੀਆਂ ਥੱਲੇ ਆ ਕੇ ਨੂੰਹ ਮਾਂ ਵਰਗੀ,
ਹੋਰ ਇਧਰੋਂ ਨਾ ਚੱਕ, ਬਸ ਕਰ, ਇਧਰੋਂ ਨਾ ਛੇੜ।
ਮੈਂ ਨੀ, ਮੈਂ ਡੰਡਾ ਕੱਢਦੀ ਸੀ।
ਡੰਡੇ ਦੇ ਨਾਲ ਸਾਰੀਆਂ ਪਾਥੀਆਂ ਆਉਣਗੀਆਂ।
ਓਏ ਆਹ ਡੰਡਾ ਲੈ ਜਾ।
ਫਿਰ ਇੱਧਰ ਮੰਮੀ ਪੱਟੂ ਅੱਡ। ਕਿਵੇਂ ਪੱਟੇਗੀ ਮੰਮੀ ਕਰੀ?
ਮੈਨੂੰ ਤਾਂ ਮੇਰਾ ਅੱਠ ਨੌ ਵਾਰੀ ਲੱਗ ਗਿਆ ਹੋਣਾ ਮੇਰੇ।
ਗੱਲ ਕਾਹਦੀ ਹੈ ਕਿ ਇਹਨਾਂ ਕੋਲ ਪੈਸਾ ਜ਼ਿਆਦਾ ਆ ਗਿਆ, ਹੁਣ ਇਹਨਾਂ ਨੂੰ ਹੰਕਾਰ ਹੋ ਗਿਆ। ਇਹਨੂੰ ਕੁਝ ਸਮਝ ਨਹੀਂ ਲੱਗਣ ਦੀ ਇਹ ਕੀ ਬੋਲੀ ਜਾਂਦਾ, ਕੀ ਨਹੀਂ ਬੋਲੀ ਜਾਂਦਾ, ਮਾਂ ਨੂੰ ਕਿਵੇਂ ਬੋਲਣਾ ਵਾ, ਪਿਓ ਨੂੰ ਕਿਵੇਂ ਬੋਲਣਾ ਵਾ। ਬਸ ਉਹ ਜਿਹੀ ਉਹ ਵਾ ਜਿਹੜੀ ਇਹਦੀ ਘਰ ਵਾਲੀ ਚੁੱਪ ਕਰਕੇ ਬੈਠਦੀ ਸੁਣਦੀ ਰਹਿੰਦੀ ਆ। ਉਹਨੇ ਇੰਨੇ ਕਲਿੱਪਾਂ ਤੁਸੀਂ ਦੇਖੀਆਂ ਹੋਣੀਆਂ, ਇੱਕ ਵਾਰੀ ਵੀ ਨਹੀਂ ਕਿਹਾ ਕਿ ਆਪਣੇ ਮਾਂ ਪਿਓ ਨੂੰ ਇੱਦਾਂ ਨਹੀਂ ਬੋਲੀਦਾ। ਮਤਲਬ ਇੱਕ ਨੰਬਰ ਦੀ ਉਹ ਵੀ ਡੰਗਰ ਹੀ ਆ, ਅਕਲ ਉਕਲ ਉਹਨੂੰ ਵੀ ਨਹੀਂ ਹੈਗੀ।
ਜਿੰਨੇ ਮਰਜ਼ੀ ਉਹ ਹੋਣ, ਮਾਂ ਫੇਰ ਵੀ ਨਹੀਂ ਕਹਿੰਦੀ ਹੈਗੀ।
ਇਹ ਤੇਰਾ ਬੈ ਜੇ ਕਿਉਂ ਮਾਰਦੀ ਆ ਮੇਰੇ?
ਆਂਟੀ ਜਿਹੜਾ ਆਹ ਡੰਡਾ ਫੜਿਆ ਨਾ, ਇਹੀ ਇਹਦੇ ਗਿੱਟਿਆਂ 'ਤੇ ਮਾਰ, ਇਹਦੇ ਗਿੱਟੇ ਭੰਨ ਇੱਕ ਵਾਰੀ। ਇਹਦਾ ਦਿਮਾਗ ਖਰਾਬ ਹੋਇਆ ਪਿਆ, ਕਿਵੇਂ ਬੋਲੀ ਜਾਂਦਿਆ ਇਹ। ਸਾਰੀ ਵੀਡੀਓ ਵਿੱਚ ਇਹਨੇ ਆਪਣੀ ਮਾਂ ਦੀ ਹੀ ਬੇਇੱਜ਼ਤੀ ਕੀਤੀ ਆ, ਬੇਸ਼ਰਮ।
ਸਾਰਿਆਂ ਨੇ ਜੰਪ ਲਾਈ ਹੈ ਮੇਰੀ ਹਨਾ।
ਮੈਂ ਪਤਾ ਕੀ ਸੀ, ਮੈਂ ਪਹਿਲਾਂ ਵੀ ਵਧੀਆ ਤਰੀਕੇ ਨਾਲ, ਪਰ ਮੈਂ ਤਾਂ
ਤੁਹਾਨੂੰ ਕਹੀ ਮੈਂ ਜ਼ੂਮ ਕਰਕੇ ਦਿਖਾਉਣਾ। ਆਹ ਖੰਭਾ ਦੀ ਦਾ ਖੰਭਾ, ਇਹ ਖੰਭੇ ਨਾਲ ਬੰਨ ਕੇ ਕੁੱਟ ਦਿੰਦੇ ਤੇ ਮੈਨੂੰ,
ਮੈਂ ਕਹਿੰਦੀ ਇਹਨੂੰ ਅਕਲ ਆ ਜੇ, ਬਸ ਅਕਲ ਆ ਜੇ, ਅਕਲ ਆ ਜੇ।
ਕਿਉਂਕਿ ਮੈਂ ਇੱਕਦਮ ਮੈਂ ਪੜ੍ਹਨਾ ਨਹੀਂ ਜਾਂਦਾ ਹੁੰਦਾ ਸੀਗਾ ਮੈਨੂੰ।
ਕਮੈਂਟ ਕਰਿਆ ਕਰੋ, ਜਿੰਨੇ ਜਣੇ ਵੀ ਦੇਖਦੇ ਆ, ਪੰਜ ਕਮੈਂਟ ਕਰਿਆ ਕਰੋ, ਪੰਜ ਜਣਿਆਂ ਨੂੰ ਸ਼ੇਅਰ ਕਰਿਆ ਕਰੋ ਤੇ ਜਿਹੜੇ ਪੰਜ ਪੰਜ ਕਮੈਂਟ ਹੋਇਆ ਕਰੂਗੇ ਜਿਹਦੇ।
ਤੁਹਾਡੀ ਵੀਡੀਓ ਦੇ ਵਿੱਚ ਇਹੋ ਜਿਹਾ ਕੀ ਹੁੰਦਾ ਹੈ ਕਿ ਜਿਹੜਾ ਲੋਕੀ ਸ਼ੇਅਰ ਕਰਨ? ਕਿਉਂ ਲੋਕਾਂ ਨੇ ਆਪਣੇ ਵੀ ਘਰ ਦੇ ਡੰਡ ਲਾਉਣੀ ਤੁਹਾਡੇ ਪਿੱਛੇ ਲਾ ਕੇ? ਤੁਸੀਂ ਤਾਂ ਹੈ ਹੀ ਬੇਸ਼ਰਮ ਵਲੋਗਰ ਜੇ, ਤੇ ਲੋਕਾਂ ਦੇ ਤਾਂ ਨਾ ਘਰ ਵਿਗਾੜੋ ਕਿ ਆਪਣੇ ਮਾਂ ਪਿਓ ਦੀ ਇੱਜ਼ਤ ਨਾ ਕਰੋ, ਮਾਂ ਪਿਓ ਦੇ ਨਾਲ ਵੀ ਇਸ ਤਰ੍ਹਾਂ ਹੀ ਜ਼ੁਬਾਨ ਲੜਾ ਕੇ ਬੋਲੋ। ਹੱਦ ਹੋਈ ਪਈ ਤੁਹਾਡੇ ਵਾਲੀ। ਕੋਈ ਤਾਂ ਕੰਮ ਸਿੱਧਾ ਕਰ ਲਓ ਜ਼ਿੰਦਗੀ ਦੇ ਵਿੱਚ, ਕਿ ਸਾਰਾ ਕੁਛ ਪੈਸਾ ਹੀ ਪੈਸਾ ਰੱਖਿਆ ਇੱਕ ਵਿਊ ਦੇ ਚੱਕਰ ਦੇ ਵਿੱਚ। ਘਰੇ ਚਲੋ ਹਾਸਾ ਮਜ਼ਾਕ ਕਰਨਾ ਵੀਹ ਵਾਰੀ ਕਰੋ, ਜਿੱਦਾਂ ਮਰਜ਼ੀ ਕਰੋ, ਪਰ ਸੋਸ਼ਲ ਮੀਡੀਆ ਦੇ ਸਾਹਮਣੇ ਇਹੋ ਜਿਹੀਆਂ ਵੀਡੀਓ ਤਾਂ ਨਾ ਅਪਲੋਡ ਕਰੋ ਜਿਹੜੇ ਬੱਚੇ ਜਾਂ ਕੋਈ ਵੀ ਤੁਹਾਡੀ ਵੀਡੀਓ ਦੇਖਦੇ ਉਹਨਾਂ 'ਤੇ ਦਿਮਾਗ 'ਤੇ ਗਲਤ ਅਸਰ ਤਾਂ ਨਾ ਪਵੇ। ਉਹ ਵੀ ਕੱਲ੍ਹ ਨੂੰ ਆਪਣੇ ਹੈ ਨਾ ਮਾਤਾ ਪਿਤਾ ਨਾਲ ਇਸ ਤਰ੍ਹਾਂ ਹੀ ਤੁਹਾਨੂੰ ਵੇਖ ਕੇ ਬੋਲਣਗੇ। ਅਤੇ ਪਰ ਤੁਹਾਡਾ ਕੀ ਜਾਂਦਾ ਹੈ? ਤੁਹਾਨੂੰ ਤਾਂ ਸਿਰਫ ਪੈਸਿਆਂ ਨਾਲ ਮਤਲਬ ਆ, ਵਿਊ ਨਾਲ ਮਤਲਬ ਹੁੰਦਾ ਹੈ। ਪਰ ਵੀਡੀਓ ਬਣਾਉਣੀ ਹੁੰਦੀ ਹੈ, ਵਧੀਆ ਬਣਾਇਆ ਕਰੋ, ਜਿਹੜੀ ਅਗਲੇ ਨੂੰ ਵੀ ਵਧੀਆ ਲੱਗੇ ਅਤੇ ਵਧੀਆ ਕੁਝ ਸਿੱਖਣ ਨੂੰ ਮਿਲੇ। ਡੰਗਰ, ਬੋਲਣੀ ਸੁਧਾਰ ਲਓ ਆਪਣੀ। ਮੈਂ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਣੀ ਬੋਲੀ ਸੁਧਾਰੋ, ਆਪਣੇ ਮਾਂ ਪਿਓ ਦੀ ਇੱਜ਼ਤ ਕਰ ਲਓ ਜਿੰਦੇ ਜੀ, ਬਾਅਦ ਵਿੱਚ ਕੋਈ ਨਹੀਂ ਜੇ ਪੁੱਛਦਾ ਮਾਂ ਪਿਓ ਤੋਂ ਬਿਨਾਂ।
ਹੁਣ ਮੈਂ ਤੁਹਾਨੂੰ ਦੱਸਦਾ ਮੈਂ ਕੀ ਆ, ਮੈਂ ਤੁਹਾਨੂੰ ਦੱਸ ਦਿੰਦੀ ਆ। ਮੈਂ ਪੱਚੀ ਸਾਲ ਸੋਸ਼ਲ ਵਰਕਰ ਕੀਤਾ, ਠੀਕ ਹੈ, ਸਮਾਜ ਸੇਵਾ ਦਾ ਕੰਮ ਕੀਤਾ ਹੋਇਆ ਮੈਂ। ਮੈਂ ਹੋਇਆ ਜਿਹਾ ਕੰਮ ਕੀਤਾ, ਦੋ ਕੁੜੀਆਂ ਬਚਾਈਆਂ ਮੈਂ, ਸੱਤ ਸਾਲ ਦੀ ਤੇ ਇੱਕ ਪੰਜ ਸਾਲ ਦੀ, ਜਿਹਨਾਂ ਦਾ ਬਲਾਤਕਾਰ ਹੋ ਗਿਆ ਸੀ ਤਿੰਨ ਬੰਦਿਆਂ ਤੋਂ। ਸੁਣੀ ਚੱਲੋ ਮੇਰੀ ਗੱਲ, ਠੀਕ ਆ। ਉਹਨਾਂ ਦਾ ਮੈਂ ਇੱਕ ਸਾਲ ਕੇਸ ਲੜਿਆ। ਅੱਜ ਉਹ ਕੁੜੀਆਂ ਫੋਰਨ ਕੰਟਰੀ ਵਿੱਚ ਅਡਾਪਟ ਕਰ ਲਿੱਤੀਆਂ ਗਈਆਂ, ਠੀਕ ਆ ਜੀ। ਜਾਨਵਰਾਂ ਦੀ ਸੇਵਾ ਅ, ਮੈਂ ਕਰਦੀ ਆ। ਮੈਂ ਮੈਨੂੰ ਮੈਂ ਨਹੀਂ ਕਹਿਣੀ ਚਾਹੀਦੀ। ਪਹਿਲਾਂ ਜਾ ਕੇ ਮੇਰਾ ਨਾ ਇੰਸਟਾਗ੍ਰਾਮ ਦੇਖੋ, ਮੇਰੀ ਫੇਸਬੁੱਕ ਦੇਖੋ, ਠੀਕ ਆ, ਵੀ ਮੈਂ ਕਿੰਨੇ ਕਿੰਨੇ ਵੱਡੇ ਉਹਦੇ ਤੇ ਕੰਮ। ਤੁਸੀਂ ਮੈਨੂੰ ਜਾਣਦੇ ਨਹੀਂ, ਕਰਦੇ ਨਹੀਂ, ਕੁੱਕੀ ਐ ਕੁੱਕੀ ਓ। ਮੇਰੀ ਯਾਰੀ ਦੋਸਤੀ ਮੈਂ ਜਾਊ, ਤੁਹਾਨੂੰ ਕੀ ਪ੍ਰੋਬਲਮ ਹੈ ਇਹਦੇ ਵਿੱਚ ਬਈ, ਦੱਸੋ ਮੈਨੂੰ ਐ।
ਨਹੀਂ, ਤੁਸੀਂ ਵੀ ਨਿੱਕੀ ਨਿੱਕੀ ਗੱਲ ਦਾ ਰਿਪਲਾਈ ਦੇਣ ਆ ਜਾਂਦੇ ਕਿ ਜੇ ਮਤਲਬ ਕਿ ਜਿਹਦੇ ਨਾਲ ਤੁਹਾਡਾ ਰੌਲਾ ਵਾ ਹਨਾ, ਤੇ ਉਹਦੇ ਨਾਲ ਡਾਇਰੈਕਟ ਗੱਲ ਕਰੋ। ਹਾਂ, ਆਹ ਤੁਸੀਂ ਕੀ ਨਵੇਂ ਪਖੰਡ ਫੜਿਆ ਵਾ ਕਿ ਰਿਪਲਾਈ ਰਿਪਲਾਈ ਖੇਡ ਲੈਂਦੇ ਜੇ? ਜਾਂ ਫਿਰ ਤੂੰ ਆਪਣੇ ਚੈਨਲ ਤੇ ਵੀਡੀਓ ਬਣਾ ਕੇ ਪਾ ਨਾ, ਉੱਤੇ ਲੋਕਾਂ ਨੂੰ ਰਿਪਲਾਈ ਦੇ। ਤੂੰ ਉਹਦੀ ਵੀ ਵਿਚਾਰੀ ਦੀ ਬੇਇੱਜ਼ਤੀ ਕਰਵਾਉਣ ਡਈ ਆ ਨਾਲ ਲੱਗ ਕੇ ਕਿਰਨਾਂ ਦੀ। ਉਹ ਤਾਂ ਵਿਚਾਰੀ ਜਿਹੋ ਜਿਹੀ ਹੈਗੀ ਹੈਗੀ ਆ, ਤੂੰ ਨਾਲ ਉਹਨੂੰ ਵੀ ਵਿਗਾੜੀ ਜਾਂਦੀ ਆ। ਜਿਹੜਾ ਕੋਈ ਰਿਪਲਾਈ ਕਰਨਾ ਆਪਣੇ ਚੈਨਲ ਤੇ ਕਰ। ਹੱਦ ਹੋਈ ਪਈ, ਤੂੰ ਤੇ ਬੋਲਦੀ ਬੜਾ ਭੈਣੇ।
ਕੋਈ ਜ਼ਿਆਦਾ ਦਿੱਕਤ ਵਾਲਾ ਉਹ ਦੱਸੋ। ਤੁਸੀਂ ਨਾ ਦੇਖੋ ਸਾਨੂੰ, ਤੁਹਾਨੂੰ ਅਸੀਂ ਕਹਿੰਦੇ ਦੇਖੋ, ਅਸੀਂ ਤਾਂ ਇਕੱਠੇ ਹੀ ਰਵਾਂਗੇ।
ਤੁਸੀਂ ਸਾਡੀ
ਤੁਸੀਂ ਤੁਸੀਂ ਕੀ ਲੈਣਾ ਦੱਸੋ?
ਫਿਰ ਤੁਸੀਂ ਕਹਿੰਦੇ ਹੋ ਕੁੱਕੀ ਦਾ ਬਹੁਤ ਚਲਾਕ ਆ, ਕਿਰਨਾ ਬਚ ਕੇ ਰਹੀ।
ਚਲਾਕ ਨਹੀਂ ਜਿਹੜੇ ਮੈਂ ਮੈਂ ਕਿਹਾ ਮੈਂ ਲੋਕਾਂ ਦੀ ਗਰੀਬਾਂ ਦੀ ਬਹੁਤ ਮਦਦ ਕੀਤੀ। ਮੈਂ ਬਠਿੰਡੇ ਸ਼ਹਿਰ ਦੇ ਵਿੱਚ ਆ ਕੇ ਪੁੱਛ ਕੇ ਦੇਖੋ ਮੇਰਾ ਨਾਂ ਲੈ ਕੇ, ਠੀਕ ਹੈ ਨਾ, ਵੀ ਕਿੰਨਾ ਕੰਮ, ਕਿੰਨਾ ਸੋਸ਼ਲ ਵਰਕਰ ਕੀਤਾ। ਮੈਂ ਜੇਬ ਚੋਂ ਕਿਰਾਇਆ ਲਾ ਕੇ ਅਗਲੇ ਨੂੰ ਪਹੁੰਚਾ ਦਿੰਦੀ ਜਿੱਥੇ ਜਾਣਾ ਹੁੰਦਾ ਅਗਲੇ ਨੇ। ਤੁਸੀਂ ਕੀ ਜਾਣਦੇ ਹੋ ਮੇਰੇ ਬਾਰੇ? ਐਵੇਂ ਬਕਵਾਸ ਮਾਰੀ ਜਾਂਦੇ ਨੇ।
ਐਵੇਂ
Oh my God.
ਤੂੰ ਵੈਸੇ ਆਂਟੀ ਬਹੁਤ ਜ਼ਿਆਦਾ ਚਲਾਕ ਆ, ਨਾਲੇ ਤੂੰ ਕੰਮ ਕੀਤਾ, ਨਾਲੇ ਤੂੰ ਲੋਕਾਂ ਨੂੰ ਸੁਣਾਉਣ ਡਈ ਆ ਤੇ ਨਾਲੇ ਲੋਕਾਂ ਨੂੰ ਗਲਤ ਬੋਲਣ ਡਈ ਆ। ਅਗਰ ਤੈਨੂੰ ਕਿਸੇ ਨਾਲ ਪ੍ਰੋਬਲਮ ਹੀ ਜਾਂ ਉਹਦੀ ਹਨਾ I D mention ਕਰਦੀ, ਜਿਹਦੇ ਨਾਲ ਵੀ ਤੈਨੂੰ ਜਿੰਨੇ ਵੀ ਤੈਨੂੰ ਕਮੈਂਟ ਕੀਤੇ ਹਨਾ। ਬਾਕੀ ਚਲੋ ਕਿਸੇ ਨੇ ਗਲਤ ਕਮੈਂਟ ਵੀ ਕਰਨਾ ਹੈ, ਵਧੀਆ ਕਮੈਂਟ ਵੀ ਕਰਨਾ ਹੈ। ਸੌ ਦੇ ਵਿੱਚ ਸੌ ਕਮੈਂਟ ਹੀ ਨਹੀਂ ਵਧੀਆ ਹੁੰਦੇ, ਕੁਝ ਨੈਗੇਟਿਵ ਵੀ ਹੁੰਦੇ ਆ, ਕੁਝ ਪੋਜ਼ੀਟਿਵ ਵੀ ਹੁੰਦੇ ਆ। ਬਾਕੀ ਤੈਨੂੰ ਕਿਸੇ ਨਾਲ ਪ੍ਰੋਬਲਮ ਸੀ, ਉਹਦੇ ਨਾਲ ਪਰਸਨਲੀ ਗੱਲ ਕਰਦੀ, ਵੀਡੀਓ ਬਣਾਉਣ ਦੀ ਕੀ ਲੋੜ ਪੈ ਗਈ ਸੀ? ਅਗਰ ਬਣਾਈ ਆ ਤੇ ਆਪਣੇ ਚੈਨਲ ਤੇ ਬਣਾਉਣਾ।
ਵੀ ਫੀਲਿੰਗ ਚੱਕੋ ਨਾ, ਅਸੀਂ ਤਾਂ ਫੀਲਿੰਗ ਚੱਕਦੇ ਆ।
ਤੁਸੀਂ ਚੱਕੋ ਫਿਰ, ਤੁਹਾਡੀ ਔਕਾਤ ਹੋਣੀ ਚਾਹੀਦੀ ਫੀਲਿੰਗ ਚੱਕਣ ਦੀ। ਚੱਕੋ ਫੀਲਿੰਗ ਤੁਸੀਂ। ਤੁਹਾਨੂੰ ਮਾੜੀਆਂ ਲੱਗਦੀਆਂ ਸੀ? ਪੰਜਾਹ ਸਾਲ ਦੀਆਂ ਤੁਰੀਆਂ ਫਿਰਦੀਆਂ, ਜੋੜ ਕੇ ਤਾਂ ਨਹੀਂ ਮੰਜੇ 'ਤੇ ਬੈਠੀਆਂ ਸੀ।
ਐਵੇਂ ਦੇਖੋ, ਕਿਸੇ ਨੂੰ ਗਲਤ ਨਹੀਂ ਬੋਲੀਦਾ ਹੁੰਦਾ।
ਆਂਟੀ, ਹਰੇਕ ਗੱਲ ਤੇ ਤੁਸੀਂ ਔਕਾਤ ਔਕਾਤ ਬੋਲਦੇ ਹੋ। ਕਿਸੇ ਦੀ ਔਕਾਤ ਨੂੰ ਇੱਦਾਂ ਨਹੀਂ ਬੋਲੀਦਾ ਹੁੰਦਾ। ਮਤਲਬ ਥੋੜ੍ਹਾ ਜਿਹਾ ਬੋਲਣ ਲੱਗਿਆ ਥੋੜ੍ਹਾ ਸੋਚ ਲਿਆ ਕਰੋ, ਕਿਸੇ ਨੂੰ ਇੱਦਾਂ ਨਹੀਂ ਬੋਲੀਦਾ ਹੁੰਦਾ। ਤੁਹਾਡੀ ਪੈਸਿਆਂ ਨੇ ਮੱਤ ਮਾਰ ਦਿੱਤੀ, ਹੋਰ ਕੋਈ ਗੱਲ ਨਹੀਂ ਗੀ, ਠੀਕ ਆ ਨਾ? ਨਾਲੇ ਕੰਮ ਵਧੀਆ ਕਰਦੇ ਹੋ, ਨਾਲੇ ਲੋਕਾਂ ਨੂੰ ਸੁਣਾਉਂਦੇ ਜੇ, ਨਾਲੇ ਲੋਕਾਂ ਨੂੰ ਮਾੜਾ ਬੋਲਦੇ ਜੇ। ਹੱਦ ਹੋਈ ਪਈ ਤੁਹਾਡੇ ਵਾਲੀ।
ਕਰੋ।
ਮੇਰਾ ਚੈਨਲ ਦੇਖੋ, ਜਾਇ ਤਕਲੀਫ ਹੈ, ਮੇਰਾ ਚੈਨਲ ਦੇਖ ਲਓ ਆ ਕੇ ਮੈਂ ਕੀ ਕਰਦੀ ਆ।
ਕੁੱਕੀ ਕਮੇਟੀਆਂ ਵਾਲੀ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰੋ ਕਮੇਟੀ ਵਾਲੀ, ਤੁਹਾਨੂੰ ਜਾਇ ਤਕਲੀਫ ਹੋਈ।
ਪਹਿਲਾਂ ਤੁਸੀਂ ਦੋਨੇ ਜਾਣੀਆਂ ਜਾ ਕੇ ਨਾ ਪਾਣੀ ਪੂਣੀ ਪੀਓ, ਤੁਹਾਨੂੰ ਹੋਸ਼ ਆਵੇ ਤੁਸੀਂ ਕੀ ਬੋਲੀ ਜਾਂਦੀਆਂ। ਇੱਥੇ ਰਿਪਲਾਈ ਦੇਣ ਦਈਆਂ ਜੇ ਕਿ ਆਪਣੀ ਪ੍ਰਮੋਸ਼ਨ ਕਰਨ ਦਈਆਂ ਜੇ? ਸਾਰੀ ਵੀਡੀਓ ਦੇ ਵਿੱਚ ਤੁਸੀਂ ਇੱਕੋ ਹੀ ਗੱਲ ਕਰੀ ਜਾਂਦੇ ਬਾਰ-ਬਾਰ, ਸਾਡਾ ਇਹ ਚੈਨਲ ਖੋਲ੍ਹ ਕੇ ਦੇਖ ਲਓ, ਸਾਡਾ ਚੈਨਲ ਖੋਲ੍ਹ ਕੇ ਦੇਖ ਲਓ। ਕਹਿਣ ਦਾ ਮਤਲਬ ਲੋਕਾਂ ਨੂੰ ਬੇਵਕੂਫ ਨਾ ਬਣਾਓ, ਠੀਕ ਆ ਨਾ? ਜਿਹੜੇ ਬਣੇ ਪਏ ਉਹਨਾਂ ਨੂੰ ਤਾਂ ਬਣਾਓ ਬਣਾਓ, ਦੂਜਿਆਂ ਨੂੰ ਬੇਵਕੂਫ ਨਾ ਸਮਝੋ। ਸਾਰਿਆਂ ਨੂੰ ਅਕਲ ਹੈਗੀ ਆ ਕਿ ਤੁਸੀਂ ਸਿਰਫ ਇੱਕ ਪ੍ਰਮੋਸ਼ਨ ਕਰਨ ਦੇ ਜੇ, ਇੱਕ ਰਿਪਲਾਈ ਦਾ ਬਹਾਨਾ ਦੇ ਕੇ ਬਾਰ-ਬਾਰ ਹਰੇਕ ਗੱਲ ਤੇ ਇੱਕੋ ਕਰੀ ਜਾਂਦੇ ਜੇ, ਸਾਡਾ ਚੈਨਲ ਖੋਲ੍ਹ ਕੇ ਦੇਖ ਲਓ। ਕਹਿਣ ਦਾ ਮਤਲਬ ਤਾਂ ਫਿਰ ਇਹੀ ਆ ਕਿ ਤੂੰ ਆਪਣੇ ਚੈਨਲ ਤੇ ਲੋਕਾਂ ਨੂੰ ਲੈ ਕੇ ਜਾਣਾ ਚਾਹੁੰਦੀ ਆ ਕਿ ਮੇਰੀਆਂ ਵੀਡੀਓ ਚੈੱਕ ਕਰੋ। ਹੱਦ ਹੋਈ ਪਈ ਤੁਹਾਡੇ ਵਾਲੀ।
ਸਾਨੂੰ ਸਬਸਕ੍ਰਾਈਬ ਦਿਖਾਓ, ਫੇਰ ਕਾਲ ਕਰ ਜਲਦੀ। ਆਈਡੀ ਖੋਲੀ, ਆਈਡੀ ਤੁਸੀਂ ਨਕਲੀ ਬਣਾ ਕੇ ਤੁਸੀਂ ਕਮੈਂਟ ਕਰੀ ਜਾਂਦੇ ਹੋ। ਔਕਾਤ ਕੀ ਹੈ ਤੁਹਾਡੀ ਕਰਨ ਸਾਨੂੰ ਕਮੈਂਟ? ਬਕਵਾਸ ਮਾਰਦੇ ਹੋ।
ਪੰਜ ਹਜ਼ਾਰ ਸਬਸਕ੍ਰਾਈਬ ਤਾਂ ਦਿਖਾਓ ਵੀ ਸਾਡੇ ਕੋਲ ਸਬਸਕ੍ਰਾਈਬ ਹੈਗਾ, ਤੁਹਾਨੂੰ ਕਰਦੇ ਆ ਔਕਾਤ ਦੀ ਤਾਂ ਸਿੱਧੇ ਆਓ ਸਾਡੇ ਨਾਲ ਗੱਲ ਕਰਨੀ ਹੈ ਤਾਂ ਬਣਾ ਕੇ ਨਕਲੀ ਲਾ ਕੇ ਫੋਟੋ ਕਾਰਟੂਨ ਦੀ।
ਹਾਂ।
ਹਾਂਜੀ, ਕੁੱਕੀ ਨੇ ਫਿਲਮ ਲਾ ਲਈ ਜੀ ਐਂ ਕਰਕੇ ਬਕਵਾਸ ਮਾਰੀ
ਹਾਂ, ਕੀ ਹੋ ਗਿਆ?
ਆਂਟੀ, ਕਿਸੇ ਨੂੰ ਕਹਿਣ ਤੋਂ ਪਹਿਲਾਂ ਨਾ ਸੌ ਵਾਰੀ ਸੋਚ ਲੈਣਾ ਚਾਹੀਦਾ। ਤੁਸੀਂ ਨਾ ਹਰੇਕ ਗੱਲ 'ਤੇ ਔਕਾਤ ਔਕਾਤ ਹੀ ਦੱਸੀ ਜਾਂਦੇ ਜੇ, ਥੋੜ੍ਹਾ ਜਿਹਾ ਸੋਚ ਕੇ ਬੋਲੋ। ਹੱਦ ਹੁੰਦੀ ਕਿਸੇ ਚੀਜ਼ ਦੀ ਵੀ, ਕੋਈ ਲਿਮਿਟ ਹੁੰਦੀ ਹੈ। ਇੱਦਾਂ ਨਹੀਂ ਕਿਸੇ ਨੂੰ ਬੋਲੀਦਾ ਹੁੰਦਾ। ਜਿਵੇਂ ਤੂੰ ਹ ਤੁਸੀਂ ਹਰੇਕ ਗੱਲ ਦਾ ਪਤਾ ਨਹੀਂ ਤੁਹਾਨੂੰ ਕਿਸ ਚੀਜ਼ ਦਾ ਮਾਣ ਆ, ਹੰਕਾਰ ਆ ਕਿ ਤੁਹਾਡੇ ਕਿਹੜੇ ਲੱਖਾਂ ਨਾਲ ਸਬਸਕ੍ਰਾਈਬਰ ਆ। ਤੁਸੀਂ ਵੀ ਤਾਂ ਮਤਲਬ ਕਿਰਨਾ ਆਂਟੀ ਦੇ ਚੈਨਲ 'ਤੇ ਆਣ ਕੇ ਬੋਲਣ ਦੇ ਜੇ ਨਾ, ਤੁਸੀਂ ਉਹਨਾਂ ਦੀ ਵੀ ਲਾਹ ਪਾ ਪੂਰੀ ਕਰਾਉਂਦੇ ਜੇ ਲੋਕਾਂ ਤੋਂ। ਹੱਦ ਹੋਈ ਪਈ ਤੁਹਾਡੇ ਵਾਲੀ।
बात तो सही है।
ਨਾਲ ਲੈ ਕੇ ਜਾਇਆ ਕਰ, ਤੈਨੂੰ ਕੋਈ ਲੈ ਕੇ ਤੈਨੂੰ ਪੁੱਛਦਾ ਨਾ ਹੋਣਾ ਕੋਈ।
ਕੁੱਕੀ ਮੇਰੀ ਕੁੱਕੀ ਮੇਰੀ ਜਾਨ ਆ, ਮੇਰੀ ਜਿੰਦ ਆ।
ਅਸੀਂ ਤਾਂ ਆਹੀ ਰਵਾਂਗੇ ਆਦੇ ਆਹੀ ਰਵਾਂਗੇ ਜ਼ਿੰਦਗੀ ਭਰ।
ਹਾਂ,
ਆਂਟੀ, ਵੈਸੇ ਪੁੱਛਦਾ ਤਾਂ ਤੈਨੂੰ ਵੀ ਨਹੀਂ ਕੋਈ, ਤੂੰ ਵੀ ਕਿਰਨਾਂ ਦੀ ਵਜ੍ਹਾ ਦੇ ਨਾਲ ਹੀ ਬੈਠੀ ਆ, ਠੀਕ ਆ ਨਾ? ਐਵੇਂ ਨਹੀਂ ਬੋਲੀ ਜਾਈਦਾ ਹੁੰਦਾ। ਤੈਨੂੰ ਬੋਲਣ ਲੱਗਿਆ ਭੋਰਾ ਵੀ ਅਕਲ ਮੌਤ ਹੈਗੀ ਨਹੀਂ ਕਿਵੇਂ ਬੋਲਣਾ ਹੈ। ਅਗਲੇ ਨੂੰ ਗਲਤ ਨਹੀਂ ਬੋਲੀਦਾ ਹੁੰਦਾ। ਅਗਰ ਤੁਹਾਡੇ ਵਿੱਚ ਕੋਈ ਗਲਤੀ ਆ ਜਾਂ ਕੁਛ ਗਲਤ ਕਰਦੇ ਤਾਂ ਹੀ ਤੁਹਾਨੂੰ ਲੋਕੀ ਗਲਤ ਬੋਲਦੇ ਆ ਨਾ। ਅਗਰ ਜੇ ਤੁਹਾਨੂੰ ਇੰਨੀ ਪ੍ਰੋਬਲਮ ਆ ਤੇ ਆਪਣੇ ਕਮੈਂਟ ਆਫ ਰੱਖਿਆ ਕਰੋ, ਹਨਾ? ਤੇ ਜੇ ਤੁਸੀਂ ਕਮੈਂਟ ਔਨ ਕੀਤੇ ਆ ਤੇ ਫਿਰ ਲੋਕਾਂ ਨੇ ਗਲਤ ਕਮੈਂਟ ਵੀ ਕਰਨੇ ਆ ਤੇ ਸਹੀ ਕਮੈਂਟ ਵੀ ਕਰਨੇ ਆ, ਠੀਕ ਆ ਨਾ? ਐਵੇਂ ਬਾਰ-ਬਾਰ ਕਿਸੇ ਨੂੰ ਗਲਤ ਨਹੀਂ ਬੋਲੀਦਾ ਹੁੰਦਾ।
ਤਿੰਨ ਸੌ ਸਬਸਕ੍ਰਾਈਬਰ ਕਮੈਂਟ ਕਰੋ, ਪਤਾ ਤਾਂ ਲੱਗ ਜੇ ਵੀ ਸਾਰੇ ਤਿੰਨ ਸੌ ਤੋਂ ਜੁੜਿਆ ਹੋਇਆ ਬੰਦਾ ਇਹਦੇ ਨਾਲ। ਬੰਦਾ ਤੁਹਾਡੇ ਨਾਲ ਇੱਕ ਨਹੀਂ, ਪੰਗੇ ਤੋਂ ਕੁੱਕੀ ਨਾਲ ਲਈ ਜਾਂਦੇ ਤੁਸੀਂ ਆ।
चुप हो जा, सातवीं फेल, चुप, एक शब्द नहीं बोलेगी।
ਕੁੱਕੀ ਕਮੈਂਟ ਨਾਲ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਜਰੂਰ ਜੀ।
ਪੰਗਾ ਵੀ ਲਾਣਾ ਮੈਂ ਫਾਲਤੂ ਦਾ ਬੈਠੇ ਬਿਠਾਏ ਮੇਰੇ ਨਾਲ, ਪਤਾ ਹੀ ਆ ਕਹਿੰਦਾ ਇਹਨੂੰ ਦੱਸਦੇ ਆ।
ਮੈਂ ਦੱਸਦਾ ਇਹਨਾਂ ਨੂੰ ਵੀ ਨਾ ਪੰਗੇ ਲਓ ਜੀ।
ਮੇਰਾ ਬਹੁਤ ਦਿਮਾਗ ਖਰਾਬ ਹੋ ਗਿਆ, ਮੈਂ ਫਿਰ ਲੱਭ ਲੂੰਗੀ ਤੁਹਾਨੂੰ ਕਿੱਥੇ ਆਵੇ। ਜਿੰਨੇ ਮਰਜ਼ੀ ਤੁਸੀਂ ਇੱਕ ਸਬਸਕ੍ਰਾਈਬ ਕਰਕੇ ਫੋਨ ਕਰੋ, ਜਿੰਨੇ ਮਰਜ਼ੀ ਕਰੋ, ਇਹ ਨਾ ਤੁਹਾਨੂੰ ਖੜਾ ਛੁਡਾਉਣਾ ਔਖਾ ਹੋ ਜੂ, ਤੁਹਾਨੂੰ ਦੱਸਾਂ।
Oh my God.
ਵੀ ਰੋਸਟਾਂ ਤੱਕ ਨਾ ਜਾਓ, ਉਹਨਾਂ ਦਾ ਕੰਮ ਕਰਨਾ ਉਹਨੇ ਕਰਨਾ ਹੀ ਕਰਨਾ, ਉਹਨਾਂ ਦਾ ਕੰਮ ਆ, ਉਹਨਾਂ ਚੈਨਲ ਆ।
ਸਾਨੂੰ ਕੋਈ ਦੁੱਖ ਨਹੀਂ ਹੈਗਾ।
ਤੁਹਾਡਾ ਕੀ ਸਾਲਾ ਇੱਕ ਇੱਕ ਸਬਸਕ੍ਰਾਈਬ ਆ ਤੁਹਾਡੇ ਕੋਲੇ, ਤੁਹਾਡੇ ਪੱਲੇ ਕੀ ਆ? ਬਿਨਾਂ ਗੱਲ ਤੋਂ ਦਿਮਾਗ ਖਰਾਬ ਕਰਦੇ ਤੁਸੀਂ,
ਹਾਂ, ਠੀਕ ਆ, ਲੋਕਾਂ ਨੇ ਤਾਂ ਗਲਤ ਵੀ ਬੋਲਣਾ ਹੈ ਤੇ ਸਹੀ ਵੀ ਬੋਲਣਾ ਹੈ, ਹਨਾ? ਉਹਨਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ, ਠੀਕ ਆ ਨਾ? ਜਾਂ ਤਾਂ ਫਿਰ ਆਪਣੀ ਵੀਡੀਓ ਨੂੰ ਪਬਲਿਕ ਨਾ ਕਰਿਆ ਕਰੋ, ਕਿਉਂਕਿ ਜੇ ਪਬਲਿਕ ਕਰਨੀ ਫਿਰ ਲੋਕਾਂ ਨੇ ਗਲਤ ਕਮੈਂਟ ਵੀ ਕਰਨੇ ਆ ਤੇ ਸਹੀ ਕਮੈਂਟ ਵੀ ਕਰਨੇ, ਹਨਾ? ਤੇ ਜਾਂ ਫਿਰ ਵੀਡੀਓ ਨਾ ਪਾਇਆ ਕਰੋ। ਹੱਦ ਹੋਈ ਤੁਹਾਡੇ ਵਾਲੇ ਵੀ, ਮਤਲਬ ਪਤਾ ਨਹੀਂ ਕੀ ਸਮਝਦੇ ਆਪਣੇ ਆਪ ਨੂੰ। ਦੂਸਰੀ ਗੱਲ, ਆਹ ਵਧੀਆ ਕਿਹਾ ਕਿ ਰੋਸਟਰਾਂ ਦਾ ਤੇ ਕੰਮ, ਹਾਂ ਰੋਸਟਰਾਂ ਦਾ ਕੰਮ, ਜਿੱਥੇ ਅਗਲਾ ਗਲਤ ਆ ਉੱਥੇ ਉਹਨਾਂ ਨੂੰ ਸਮਝਾਉਂਦੇ ਆ ਕਿ ਤੁਹਾਡੀ ਇੱਥੇ ਆਹ ਗਲਤੀ ਆ, ਠੀਕ ਆ ਨਾ? ਜੇ ਰੋਸਟਰ ਨਾ ਹੋਣ ਇੱਥੇ ਬਹੁਤ ਗੰਦ ਪੈ ਜੇ। ਓਕੇ,
ਦੱਸਤਾ ਐਵੇਂ ਨਾ ਕਿਸੇ ਦੀ ਜ਼ਿੰਦਗੀ ਬਾਰੇ ਪਹਿਲਾਂ ਦੇਖ ਲਿਆ ਕਰੋ ਬੰਦਾ ਕੀ ਆ ਕੀ ਨਹੀਂ ਆ।
ਬਕਵਾਸ ਮਾਰਦੇ ਵਿਹਲੇ ਵੇ। ਤੁਸੀਂ ਜਾਣਦੇ ਨਹੀਂ ਬਾਈ, ਪਹਿਲਾਂ ਮੇਰੇ ਬਾਰੇ ਇੱਥੇ ਆ ਕੇ ਪਤਾ ਕਰੋ, ਦੇਖੋ ਕੁੱਕੀ ਕੌਣ ਆ, ਕੀ ਇਹਦੀ ਫੈਮਿਲੀ ਆ, ਕੀ ਇਹਦਾ ਬੈਕਗ੍ਰਾਉਂਡ ਆ। ਬਿਨਾਂ ਗੱਲ ਤੋਂ ਤੁਸੀਂ ਇੰਨਾ ਵੱਡਾ ਪੰਗਾ ਕਿਉਂ ਲੈਂਦੇ ਨਾ? ਕਿਸੇ ਦੀ ਔਕਾਤ ਨਹੀਂ ਸੀ ਕਿ ਉਹ ਕੁੜੀਆਂ ਨੂੰ ਬਚਾ ਲੇ।
ਤੁਹਾਨੂੰ ਪਤਾ ਹੈ ਕੁੱਕੀ ਕੌਣ ਹੈ? ਕੁੱਕੀ ਕਮੇਟੀਆਂ ਵਾਲੀ ਆ, ਜਿਹੜੀ ਬਹੁਤ ਜ਼ਿਆਦਾ ਬੋਲਦੀ ਆ, ਆਪਣੇ ਚੈਨਲ ਦੇ ਆਣ ਕੇ ਫੇਸਬੁੱਕ, ਇੰਸਟਾ, YouTube ਦੇ ਆਣ ਕੇ ਪ੍ਰਮੋਸ਼ਨਾਂ ਕਰਦੀ ਆ, ਉਹ ਵੀ ਕਿਰਨਾਂ ਦੇ ਚੈਨਲ ਤੇ ਆਣ ਕੇ। ਸਾਨੂੰ ਪਤਾ ਹੈ ਕੁੱਕੀ ਕੌਣ ਆ।
ਮਤਲਬ ਕਿ ਜਿਹਦੇ ਮੂੰਹ ਦੇ ਵਿੱਚ ਜ਼ਬਾਨ ਵੀ ਨਹੀਂ ਪੈਂਦੀ, ਚਪੜ ਚਪੜ ਬੋਲੀ ਜਾਂਦੀ ਆ, ਹੱਦ ਹੋਈ ਪਈ ਆ। ਤੂੰ ਫੇਰ ਲੋਕਾਂ ਦੀ ਔਕਾਤ ਬਾਰੇ ਦੱਸਦੀ ਆ। ਪਹਿਲਾਂ ਆਪਣਾ ਤੇ ਦੇਖ ਲਓ ਨਾ, ਕਿਸੇ ਨੂੰ ਗਲਤ ਨਹੀਂ ਬੋਲੀਦਾ ਹੁੰਦਾ ਹੈ। ਮੰਨਦੇ ਆ ਕੋਈ ਗਲਤ ਕਮੈਂਟ ਕਰਦਾ ਹੈ ਤੇ ਗੁੱਸਾ ਆਉਂਦਾ ਹੈ ਬੰਦੇ ਨੂੰ, ਪਰ ਆਪਾਂ ਕਰ ਨਹੀਂ ਨਾ ਕੋਈ ਕੁਛ ਕਰ ਸਕਦੇ। ਬਸ ਆਪਣੇ ਕੋਲ ਇੱਕੋ ਆਪਸ਼ਨ ਹੁੰਦੀ ਹੈ, ਜਾਂ ਵੀਡੀਓ ਪਬਲਿਕ ਨਾ ਕਰੋ, ਅਗਰ ਕਰਨੀ ਹੈ ਤਾਂ ਫਿਰ ਕਮੈਂਟ ਆਫ ਕਰ ਦਿਓ। ਲੋਕਾਂ ਨੇ ਤੇ ਸਹੀ ਗਲਤ ਬੋਲਣਾ ਹੀ ਆ, ਇਹਦੇ ਵਿੱਚ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਜਿਹਦੇ ਨਾਲ ਤੁਹਾਡੀ ਗੱਲ ਵਾ ਤੇ ਉਹਦੀ I D mention ਕਰਿਆ ਕਰੋ ਤੇ ਜਾਂ ਫਿਰ ਉਹਦੇ ਨਾਲ ਡਾਇਰੈਕਟ ਗੱਲ ਕਰਿਆ ਕਰੋ। ਐਦਾਂ ਮਤਲਬ ਲੋਕਾਂ ਨੂੰ ਤਮਾਸ਼ਾ ਨਹੀਂ ਬਣਾਈਦਾ ਹੁੰਦਾ ਆਪਣਾ ਵੀ ਤੇ ਨਾ ਅਗਲੇ ਦਾ, ਕਿ ਅਗਲੇ ਨੂੰ ਮੌਕਾ ਹੀ ਨਾ ਮਿਲੇ ਆਪਾਂ ਨੂੰ ਗਲਤ ਬੋਲਣ ਦਾ। ਤੇ ਵੀਡੀਓ ਵਧੀਆ ਲੈ ਕੇ ਆਓ ਤੇ ਕੋਈ ਕਿਸੇ ਨੂੰ ਕੁਛ ਵੀ ਨਹੀਂ ਬੋਲਦਾ, ਠੀਕ ਆ ਨਾ?
ਪੱਚੀ ਸਾਲ ਕੀਤਾ ਸੋਸ਼ਲ ਵਰਕਰ ਦਾ ਕੰਮ ਮੈਂ ਵਿੱਚ ਐਨੀਮਲ ਦਾ।
ਸੋਸ਼ਲ ਵਰਕ ਹੁੰਦਾ ਕੀ?
<laughs>
ਆਂਟੀ, ਜਿਹੜਾ ਵੀ ਤੂੰ ਕੰਮ ਕਰਦੀ ਸੀ ਸੋਸ਼ਲ ਵਰਕ, ਜੋ ਵੀ ਕੰਮ ਕਰਦੀ ਸੀ, ਤੂੰ ਫਿਰ ਉਹੀ ਕਰ ਲੈਣਾ ਸੀ ਨਾ। ਜਾਨਵਰਾਂ ਬਾਰੇ ਜਾਂ ਕੋਈ ਵੀ ਕੰਮ ਕਰਦੀ ਸੀ ਹਨਾ, ਤੂੰ ਉਹੀ ਕਰ ਲੈਂਦੀ। ਫਿਰ ਤੂੰ ਨੈੱਟ 'ਤੇ ਇੱਧਰ ਕਿਉਂ YouTube 'ਤੇ ਆਈ? ਤੈਨੂੰ ਕਿਹਨੇ ਦੱਸਤਾ ਇਸ ਬਾਰੇ ਹਨਾ? ਨਾਲੇ ਤੂੰ ਲੋਕਾਂ ਤੋਂ ਗਾਲਾਂ ਲੈਂਦੀ ਆ ਤੇ ਨਾਲੇ ਤੂੰ ਉਹ ਜੇ ਚੰਗਾ ਭਲਾ ਕੰਮ ਕਰਦੀ ਸੀ, ਫਿਰ ਤੂੰ ਉੱਧਰ ਉੱਥੇ ਰਹਿੰਦੀ। ਹੱਦ ਹੋਈ ਪਈ ਆ। ਅਗਰ ਤੁਸੀਂ YouTube 'ਤੇ ਆਉਣਾ ਹੈ ਤੇ ਲੋਕਾਂ ਨੇ ਤੁਹਾਨੂੰ ਮਾੜਾ ਵੀ ਬੋਲਣਾ ਹੈ, ਸਹੀ ਵੀ ਬੋਲਣਾ, ਮੈਂ ਪਹਿਲਾਂ ਵੀ ਕਹਿ ਦਿੱਤਾ ਹੈ। ਤੇ ਬਸ ਇੱਦਾਂ ਕਿਸੇ ਨੂੰ ਲੋਕਾਂ ਨੂੰ ਗਲਤ ਨਹੀਂ ਬੋਲੀਦਾ ਹੁੰਦਾ। ਬਾਰ-ਬਾਰ ਕਿਸੇ ਨੂੰ ਇਹ ਵੀ ਨਹੀਂ ਕਹੀਦਾ ਹੁੰਦਾ ਕਿ ਤੇਰੀ ਕੀ ਔਕਾਤ ਆ। ਸਾਰੇ ਰੋਟੀ ਖਾ ਕੇ ਸੌਂਦੇ ਆ, ਦੋ ਟਾਈਮ ਦੀ ਰੋਟੀ ਰੱਬ ਸਾਰਿਆਂ ਨੂੰ ਦਿੰਦਾ, ਕੋਈ ਭੁੱਖਾ ਨਹੀਂ ਸੌਂਦਾ। ਇੱਦਾਂ ਕਿਸੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਠੀਕ ਆ ਨਾ? ਆਪਦੇ ਘਰ ਸਾਰੇ ਹੀ ਚੰਗੇ ਹੁੰਦੇ ਆ, ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਭਾਵੇਂ ਕੋਈ ਵੀ ਤੁਸੀਂ ਆ ਜਾਂ ਕੋਈ ਕਮੈਂਟ ਕਰਦਾ ਵਾ, ਠੀਕ ਆ ਨਾ? ਹੱਦ ਹੋਈ ਪਈ ਤੁਹਾਡੇ ਵਾਲੀ। ਤੂੰ ਜੇ ਵੀਡੀਓ ਦਾ ਰਿਪਲਾਈ ਦੇਣਾ ਸੀ ਆਪਣੇ ਚੈਨਲ 'ਤੇ ਕਰਦੀ, ਸਭ ਤੋਂ ਵੱਡੀ ਤੇਰੀ ਇਹ ਗਲਤੀ ਆ। ਹੁਣ ਤੂੰ ਕਿਰਨਾਂ ਦੇ ਚੈਨਲ 'ਤੇ ਆਣ ਕੇ ਰਿਪਲਾਈ ਦੇਣ ਡਈ ਆ ਹਨਾ, ਤੇ ਇਹਦੇ ਵਿੱਚ ਉਹਨੂੰ ਵੀ ਵਿਚਾਰੀ ਨੂੰ ਲੋਕਾਂ ਨੇ ਗਾਲਾਂ ਕੱਢਣੀਆਂ, ਗਲਤ ਬੋਲਣਾ ਹੈ। ਹੱਦ ਹੋਈ ਪਈ। ਪ੍ਰਮੋਸ਼ਨ ਕਰਨ ਦਾ ਆਹ ਵਧੀਆ ਆਈਡੀਆ ਮਿਲਿਆ ਤੈਨੂੰ।